ਜਿਹੜਾ IAS ਅਫਸਰ ਇੰਨੀ ਛੋਟੀ ਉਮਰ ਵਿੱਚ ਕਾਨੂੰਨ ਦੀਆਂ ਧੱਜੀਆਂ ਉਡਾਉਣ ਲੱਗ ਜੇ ਉਸ IAS IPS ਅਫਸਰ ਦਾ ਮਤਲਬ ਹੈ ਉਹਦੀ ਜਿਆਦਾ ਲੰਬੀ ਨੌਕਰੀ ਨਹੀਂ ਹੈ ਆ ਸੋਚਦੇ ਐ ਕਿ ਅਸੀਂ IPS ਐ ਅਸੀਂ SSP ਐ ਮੈਂ ਬੀਬੀ ਨੂੰ ਦੱਸਣਾ ਚਾਹੁੰਦਾ ਡੀਆਈਜੀ ਭੁੱਲਰ ਸਾਹਿਬ ਵੀ ਸੋਚਦੇ ਸੀ ਕਿ ਮੈਂ ਡੀਆਈਜੀ ਐ ਤੇ ਡੀਆਈਜੀ ਨੂੰ ਦਫ਼ਤਰ ਤੋਂ ਚੱਕ ਕੇ ਲੈ ਕੇ ਗਏ ਆ ਅੱਜ ਦੇਖ ਲਓ ਉਹਦਾ ਕੀ ਹਾਲ ਹੈ ਮੈਂ ਬੀਬੀ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਤੁਹਾਡਾ ਨਵਾਂ ਕੈਰੀਅਰ ਸ਼ੁਰੂ ਹੋਇਆ ਤੇ ਖਾਸ ਕਰਕੇ ਝਾੜੂ ਵਾਲਿਆਂ ਦੇ ਅੱਖੇ ਲੱਗਣਾ ਜੇ ਡਕੈਤਾਂ ਨਾਲ ਪੁਲਿਸ ਲੱਜੇ ਤੇ ਫਿਰ ਸਤੂਬੇ ਦਾ ਕੀ ਬਣੂਗਾ ਆ ਤਾਂ ਡਕੈਤ ਹੈ ਇਹਨਾਂ ਦਾ ਠੱਗੀ ਵੱਜ ਗਈ ਠੱਗੇ ਸਾਰੇ تے جے ٹھگانا تسی رڑوں گے تھوڑی ریپٹیشن اینی ماری ہو جو اگلے بھی پچی سال اپنے کیریئر دے ٹپونے بڑے اوکے ہو جانے ہیں ایس کر کے پھر تو میں بہنتی کرتا دے بی بی نو بی بی جی تسی تھوڑے ہزبنڈ بھی ہے ایس ایس بھی ہے تھوڑا پروار پرس ہے اے جا کوئی کام نہ کرو جی دینا تھوڑی پوری زندگی کلنک لگ جے ਅਲੈਕਸ਼ਨ ਤਾਂ ਹੋਗੇ ਜਾਂਦੇ ਨੇ ਆ ਜੇ ਪੁਲਿਸ ਦੇ ਨਖਾਬ ਨਾਲ ਇਲੈਕਸ਼ਨ ਜਿੱਤੇ ਜਾਂਦੇ ਫਿਰ ਤਾਂ ਸਰਕਾਰਾਂ ਹਾਰਨਾਂ ਜਿੰਨਾ ੱੱਕਾ ਆਪਣੀ ਜਿਹੜੀ ਕੌਮ ਐ ਖਾਲਸਾ ਕੌਮ ਐ ਤੇ ਖਾਸ ਕਰਕੇ ਪੰਜਾਬੀ ਐ ਜਿੰਨਾ ਦਬਾਉਣ ਦੀ ਕੋਸ਼ਿਸ਼ ਕਰੋਗੇ ਇਹਨਾਂ ਦੇ ਸਪਰਿੰਗ ਇੰਨੇ ਤਗੜੇ ਲੱਗੇ ਐ ਉਹਨਾਂ ਹੀ ਛਾਤੀ ਤੇ ਜਾ ਕੇ ਵੱਜਦੇ ਐ ਤੁਸੀਂ ਮੱਝ ਵਾਲਾਂ ਡਰਾਉਣਾ ਚਾਹੁੰਦੇ ਆ ਤੁਸੀਂ ਤੁਸੀਂ ਦੇਖੋ ਤੁਸੀਂ ਦੇਖੋ ਕਿੰਨੀ ਨੀਵੀਂ ਪੱਧਰ ਤੇ ਇਹ ਕੁੱਲ ਚਲੀ ਗਈ ਬੀਬੀ ਜੀ ਧੀਆਂ ਪਹਿਣਾ ਤੇ ਵੀ ਪਰਚੇ ਤੁਸੀਂ ਦੇਣ ਲੱਗੋਗੇ ਇਹ ਮਤਲਬ ਕੀ ਹੈ ਤੁਸੀਂ ਕਿਸ ਲੈਵਲ ਤੇ ਚਲੇ ਗਏ ਹੋ ਜੇ ਐਸ ਲੈਵਲ ਦੀ ਸਿਆਸਤ ਕਰਨੀ ਹੈ ਤੇ ਜੇ ਫਿਰ ਅਸੀਂ ਵੀ ਆ ਜੰਨੇ ਹਾਂ ਉਸ ਲੈਵਲ ਤੇ ਸਾਨੂੰ ਕੋਈ ਡਰ ਨਹੀਂ ਵਡੇ ਬਾਦਲ ਸਾਹਿਬ ਨੇ 16 ਸਾਲ ਖੇਲਾ ਕੱਢਿਆ ਐਥੇ ਬੈਠੀ ਹੈ ਲੀਡਰਸ਼ਿਪ ਦੇਣੇ 10 10 ਸਾਲ ਜੇਲਾ ਕੱਢਿਆ ਸਾਨੂੰ ਜੇਲਾ ਦਾ ਕੋਈ ਡਰ ਨਹੀਂ ਸਾਨੂੰ ਤਾਂ ਜੇਲਾ ਘਿਓ ਵਾਂਗੂ ਲੱਗਦੀ ਹੈ ਇਸ ਕਰਕੇ ਮੈਂ ਫਿਰ ਵੀ ਬੇਨਤੀ ਕਰਦਾ ਹਲੇ ਜਨਮ ਸ਼ੁਰੂ ਹੋਈ ਹੈ ਜੇ ਤੁਸੀਂ ਆਪਣਾ ਰਵਈਆ ਨਹੀਂ ਬਦਲਿਆ ਅਗਲੇ 15 ਦਿਨ ਇੱਥੇ ਦੇਖਿਓ ਕੀ ਹੋਣਾ ਫਿਰ ਮੁੱਖ ਮੰਤਰੀ ਵੀ ਬਣ ਦਿੰਦੇ ਅਸੀਂ ਇੱਥੇ ਜੋਰ ਲਾ ਲੈ ਜਿੰਨਾ ਮਰਜੀ ਸ਼ੋਮਨੀ ਅਕਾਲੀ ਦਲ ਦੇ ਸਾਰੇ ਵਰਕਰ ਪੰਜਾਬ ਦੇ ਤੇ ਪਹੁੰਚ ਜਾਣਗੇ ਫਿਰ ਦੇਖੀ ਜਾਊਗੀ ਕਿ ਇੱਕ ਪਾਸੇ ਪੁਲਿਸ ਹੋਊਗੀ ਤੇ ਇੱਕ ਪਾਸੇ ਪੰਜਾਬ ਦੇ ਲੋਕ ਹੋਣਗੇ ਦੇਖੋ ਇਹਨਾਂ ਨੇ ਮੈਂ ਹੈਰਾਨ ਐ ਡੀਜੀਪੀ ਸਾਹਿਬ ਤੇ ਹੋਮ ਸੈਕਟਰੀ ਸਾਹਿਬ ਤੇ ਤੇ ਜੀਸੈਂਟਰੀ ਸਾਹਦੇ ਕਾਨੂੰਨ ਆ ਇਲੈਕਸ਼ਨ ਕਮਿਸ਼ਨ ਦਾ ਕਿ ਜਿਹੜਾ ਬੰਦਾ 3 ਸਾਲ ਤੋਂ ਵਾਦੇ ਤੇ ਜ਼ਿਲ੍ਹੇ ਛੋਏ ਉਹਦੀ ਪੋਸਟਿੰਗ ਨਹੀਂ ਹੋ ਸਕਦੀ ਇਲੈਕਸ਼ਨ ਦੇ ਦੌਰਾਨ ਐਨੇ ਥੱਲੇ ਲੱਗੇ ਆ ਸਾਰੀ ਫੋਰਸ ਆ ਝਾੜੂ ਵਾਲਿਆਂ ਤੋਂ ਆ ਦਿੱਲੀ ਵਾਲੇ ਲੁਟੇਰਿਆਂ ਦੇ ਥੱਲੇ ਕਿ ਇਲੈਕਸ਼ਨ ਕਮਿਸ਼ਨ ਦੀਆਂ ਜਿਹੜੀਆਂ ਹਦੈਤਾਂ ਉਹਨਾਂ ਦੀ ਵੀ ਧੱਜੀਆਂ ਉਡਾਈਆਂ ਹੁਣ ਆ ਦੇਖ ਲੋ ਇੱਥੇ ਇੱਕ ਡੀਐਸਪੀ ਜਗਜੀਤ ਸਿੰਘ ਐ ਟੀਐਸਪੀ ਸੁਖਵੀਰ ਸਿੰਘ ਐ ਦੋਨੋਂ ਹਰਮੀਤ ਗਦਾਰ ਦੇ ਚੇਲੇ ਰਹੇ ਐ ਤੇ ਆ ਦੋਨੋਂ ਇੱਥੇ ਮੈਂ ਲਗਾ 8 8 10 10 ਸਾਰ ਦੇ ਇੱਥੇ ਐ ਉਹ ਬਣਾਏ ਪਏ ਐ ਇਹਨਾਂ ਦੇ ਇਲੈਕਸ਼ਨ ਦੇ ਸਰਕਲ ਇਨਚਾਰਜ ਡੀਐਸਪੀ ਦੂਜੇ ਇਥੇ ਐਸਚੋ ਸਿੱਧੀ ਤਰਨ ਤਰਨ ਹੈ ਗੁਰਚਰਨ ਸਿੰਘ ਆ ਵੀ ਮਲੇ ਦਾ ਜੰਮਿਆ ਪਲੇ ਇੱਥੇ ਹੀ ਹੈ ਆ ਵੀ ਆਈ ਕਹਿ ਕੇ ਆਇਆ ਤੁਹਾਨੂੰ ਅਸੀਂ ਪੋਟਾ ਮੈਂ ਜਿਤਾਉਂਦਾ ਇੱਕ ਹੈਗਾ ਐਸਚੋ ਸਰਾਏ ਮਾਨਤ ਖਾਨ ਬਲਰਾਜ ਸਿੰਘ ਇੱਥੋਂ ਦੇ ਰਹਿਣ ਵਾਲਾ ਉਹਦੀ 30 ਅਪ੍ਰੈਲ ਨੂੰ ਰਿਟਾਇਰਮੈਂਟ ਹੈ ਕਾਨੂੰਨ ਹੈ ਕਿ 6 ਮਹੀਨੇ ਰਿਟਾਇਰਮੈਂਟ ਤੋਂ ਪਹਿਲੇ ਬੰਦਾ ਉਹ ਲੈਜੇਰੀ ਅੱਜ ਨਹੀਂ ਲੱਗ ਸਕਦਾ ਆਪਣੇ ਲੈ ਕੇ ਉਹਨੂੰ ਵੀ ਲਈ ਬੈਠੇ ਐ ਇੱਕ ਐਸਐਚਓ ਵੀਰੂਵਾਲਾ ਨਰੇਸ਼ ਕੁਮਾਰ ਉਹਦੀ ਘਰ ਵਾਲੀ ਸਰਪੰਚ ਐ ਇਸ ਇਲਾਕੇ ਦੇ ਵਿੱਚ ਤੇ ਉਹਨੂੰ ਵੀ ਇੱਥੇ ਹੀ ਲਈ ਬੈਠੇ ਐ ਝਾੜੂ ਵਾਲੇ ਦੇਖੋ ਕਿੰਨੀਆਂ ਤਜੀਆਂ ਐ ਇੱਕ ਇੱਥੇ ਐਸਐਚਓ ਚਬਾਲਾ ਗੁਰਦੀਪ ਸਿੰਘ ਉਹ ਵੀ 31 ਚਾਰ ਮਹੀਨਿਆਂ ਨੂੰ ਡੇਰ ਹੋਣਾ ਲੈ ਆ ਸਾਰਿਆਂ ਨੂੰ ਕਹੇ ਕਿ ਤੁਹਾਨੂੰ ਰਿਟਾਇਰਮੈਂਟ ਵਰੀ ਆ ਸੱਚੋ ਲਾ ਲਾਂਗੇ ਤੁਸੀਂ ਕਮਾ ਲਿਓ ਜਿੰਨਾ ਕਮਾਉਣਾ ਪਰ ਸਾਰੇ ਤੇ ਜੋ ਜਿੰਨੇ ਵੀ ਆ ਜਿੰਨੇ ਪੁਲਿਸ ਵਾਲੇ ਆ ਵੀ ਆਈਜੀ ਭੁੱਲਰ ਵੀ ਸੋਚਦਾ ਸੀ ਕਮਾ ਲਓ ਜਿੰਨੇ ਕਮਾ ਲਏ ਸਾਰੇ ਕੱਢ ਲਈਦੇ ਵਾਪਸ ਫਿਰ ਰਿਟਾਇਰਮੈਂਟ ਕੇ ਤੁਸੀਂ ਕੋਣਾ ਤੇ ਆਰਾਮ ਨਾਲ ਜਾ ਕੇ ਰਿਟਾਇਰ ਹੋ ਜਾਓ ਐਜੇ ਗਲਤ ਕੰਮ ਨਾ ਕਰੋ ਤੁਹਾਨੂੰ ਪੁਲਿਸ ਵੀ ਭਰਤੀ ਕੀਤਾ ਪੁਲਿਸ ਦਾ ਮਤਲਬ ਹੈ ਇਨਸਾਫ ਇਨਸਾਫ ਦੇਣਾ ਪੁਲਿਸ ਦਾ ਮਤਲਬ ਹੈ ਚੋਰਾਂ ਨਾਲ ਡਕੈਟਾਂ ਦਾ ਸਾਥ ਦੇਣਾ ਨਹੀਂ ਜਿਹੜੇ ਅਫਸਰ ਕਾਨੂੰਨ ਤੋੜਦੇ ਐ ਉਹਨਾਂ ਦਾ ਉਹੀ ਅਸ਼ਰ ਹੁੰਦਾ ਹੈ ਜਿਹੜਾ ਆਮ ਇਨਸਾਨ ਕਾਨੂੰਨ ਤੋੜਦਾ ਹੈ ਇਹਦਾ ਮਤਲਬ ਨਹੀਂ ਕਿ ਤੁਸੀਂ ਪੁਲਿਸ ਹੋ ਤੁਸੀਂ ਕਾਨੂੰਨ ਦੇ ਉੱਤੇ ਹੋ ਤੋਅਸ ਕਰਕੇ ਜਿਹੜੀਆਂ ਜਿਹੜੀਆਂ ਤੁਸੀਂ ਗੈਰ ਕਾਨੂੰਨੀ ਚੀਜ਼ਾਂ ਕਰ ਰਹੇ ਹੋ ਉਹ ਸਾਰਿਆਂ ਦੀ ਇਨਵੈਸਟੀਗੇਸ਼ਨ ਹੋ ਸਕਦੀ ਐ ਤੇ ਤੁਹਾਨੂੰ ਹਰ ਚੀਜ਼ ਦਾ ਜਵਾਬ ਦੇਣਾ ਪੈ ਸਕਦਾ ਐ ਇਸ ਕਰਕੇ ਲਾਈਨ ਨਾ ਕ੍ਰੋਸ ਕਰੋ ਆ ਇਲੈਕਸ਼ਨ ਐ ਤਰੰਤ ਤਰੰਤ ਦੇ ਲੋਕਾਂ ਨੂੰ ਫੈਸਲਾ ਕਰਨ ਦਿਓ ਥੋੜਾ ਕੰਮ ਐ ਕਾਨੂੰਨ ਵਿਵਸਥਾ ਕਰਨਾ ਜੇ ਤੁਸੀਂ ਆ ਕੰਮ ਨਾ ਰੋਕਿਆ ਫਿਰ ਜ਼ਿੰਮਵਾਰੀ ਥੋਡੀ ਹੋਣੀ ਐ ਐਸਐਸਪੀ ਮੈਡਮ ਦੀ ਜ਼ਿੰਮੇਵਾਰੀ ਹੋਣੀ ਹੈ ਜੇ ਇੱਥੇ ਕੋਈ ਚੀਜ਼ ਹੋ ਗਈ ਕਿਉਂਕਿ ਪੰਜਾਬ ਦੇ ਲੋਕ ਜ਼ੁਲਮ ਦੇ ਖਿਲਾਫ ਸਦਾ ਲੜਦੇ ਰਹੇ ਐ ਕਿ ਤੁਸੀਂ ਗੱਲ ਮੈਂ ਤੁਹਾਨੂੰ ਪੰਜਾਬੀ ਦੱਸ ਦਿੰਦਾ ਥੋੜੀ ਘਬਰਾਹਟ ਚ ਗੱਲ ਆ ਗਈ ਐ ਐਸਐਸਪੀ ਮੈਡਮ ਤੁਸੀਂ ਚੌਥੇ ਨੰਬਰ ਵਾਲੇ ਝਾੜੂ ਨੂੰ ਪਹਿਲੇ ਨੰਬਰ ਤੇ ਨਹੀਂ ਲਿਆ ਸਕਦੇ ਜਿੰਨਾ ਮਰਜੀ ਜ਼ੋਰ ਲਾ ਲਿਓ ਆ ਝਾੜੂ ਵਾਲੇ ਨੂੰ ਤਾਂ ਮੂੰਹ ਨਹੀਂ ਲਾਉਣਾ ਲੋਕੀ ਲਾਉਂਦੇ ਆ ਖਾਸ ਕਰਕੇ ਉਹ ਗद्दार ਨੂੰ ਜਿਹੜਾ ਬੰਦਾ ਆਪਣੀ ਮਾਂ ਪਾਰਟੀ ਦੇ ਪਿੱਠ ਤੇ ਸ਼ਰਮ ਮਾਰ ਸਕਦਾ ਉਹ ਕਿਸੇ ਦੇ ਵੀ ਪਿੱਠ ਤੇ ਸ਼ਰਮ ਮਾਰ ਸਕਦਾ ਉਹਨੂੰ ਵਿਸ਼ਵਾਸ ਨਹੀਂ ਕਰਦੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਹੈ ਅੱਜ ਤਾਂ ਸਮਾਂ ਆ ਗਿਆ 4 ਸਾਲ ਬਰਬਾਦ ਹੋ ਗਏ ਪੰਜਾਬ ਨੂੰ ਲੁੱਟ ਕੇ ਤਬਾਹ ਕਰਤਾ ਇਹਨਾਂ ਝਾੜੂ ਵਾਲੇ ਨੇ ਅੱਜ ਐਡਾ ਵੱਡਾ ਦੁੱਖ ਦਾ ਸਮਾਂ ਪੰਜਾਬ ਦੇ ਉੱਤੇ ਹੜਾ ਨਾਲ ਐਨਾ ਕਰੋੜਾਂ ਰਪਾਂ ਦੀ ਨੁਕਸਾਨ ਹੋਇਆ ਐ ਐਡੇ ਵੱਡੇ ਠੱਗਾ ਦੇਖੋ 12000 ਕਰੋੜ ਰੁਪਇਆ 12.5 ਹਜ਼ਾਰ ਕਰੋੜ ਰੁਪਇਆ ਜਿਹੜਾ ਹਰ ਪੀੜਤਾ ਵਾਸਤੇ ਇੱਕ ਫੰਡ ਹੁੰਦਾ ਡਿਜ਼ਾਸਟਰ ਰੀਲੀਫ ਫੰਡ ਕਿਤੇ ਸਰਕਾਰ ਕੋਈ ਹੱਥ ਨਹੀਂ ਲਾ ਸਕਦੀ ਦੇਖੋ ਐਨੇ ਵੱਡੇ ਠੱਗ ਐ ਸਾ ਕੱਢ ਲਿਆ ਇਹਨਾਂ ਨੇ ਸਾਰਾ ਹੀ ਆ ਪੈਸਾ ਸਾਰਾ ਕਿਸੇ ਇਸ਼ਤਿਹਾਰਾਂ ਤੇ ਆਪਣੇ ਦੂਜੇ ਕੰਮਾਂ ਚ ਲਾ ਦਿੱਤਾ ਤੇ ਅੱਜ ਜਿਹੜੇ ਗਰੀਬ ਨੁਕਸਾਨ ਹੋਇਆ ਉਹਨਾਂ ਵਾਸਤੇ ਦੇ ਨੂੰ ਪੈਸਾ ਹੈ ਨਹੀਂ ਇਹ ਜੇ ਘਟੀਆਂ ਪਾਰਟੀ ਇਹ ਜੇ ਘੜੀਆਂ ਲੋਕ ਹੈ ਇਹ ਜੇ ਘੜੀਆਂ ਚੀਫ ਮਨਿਸਟਰ ਤੇ ਇਹਨਾਂ ਦੇ ਮੰਤਰੀ ਹੈ ਉਹਨਾਂ ਨੂੰ ਹਲੇ ਤੱਕ ਕੋਈ ਸ਼ਰਮ ਵੀ ਹੈ ਨਹੀਂ ਇੰਨੇ ਢੀਠ ਬਨੇ ਪਏ ਐ ਇੰਨੇ ਥੱਲੇ ਕੇਜਰੀਵਾਦ ਦੇ ਲੱਗੇ ਪਏ ਮੈਨਾਂ ਤਾਂ ਹੱਡੀਆਂ ਹੌਡੀਆਂ ਸਾਰਾ ਕੁਝ ਢੀੜ ਦੀ ਹੱਡੀਆਂ ਕੋਈ ਵੀ ਹੈੜੀਆਂ ਨਾਲ ਕੋਲੇ ਆਹ ਦਾ ਕੋਈ ਕੰਮ ਐ ਕਿ ਸਾਨੂੰ ਮੰਤਰੀ ਰਹਿਣ ਦਿਓ ਸਾਨੂੰ ਖੁੱਲਾ ਲੁੱਟਣ ਦਿਓ ਆਈ ਚੀਜ਼ ਤੇ ਲੱਗੇ ਆ ਹੁਣ ਆ ਜਿਹੜੇ ਅਖੀਰਲਾ ਸਾਲ ਐ ਹੁਣ ਤਾਂ ਦੋਨੋਂ ਹੱਥ ਤੋਂ ਲੱਗ ਗਏ ਆ ਪਰ ਮੈਂ ਇਕਲ ਦੱਸਣਾ ਚਾਹਣਾ ਹੈ ਪ੍ਰਮਾਤਮਾ ਮਿਹਰ ਕਰੇ ਪੰਜਾਬ ਦੀ ਜਨਤਾ ਦਾ ਸਾਥ ਰਹੇ ਤੁਸੀਂ ਵਾਪਸ ਆਪਣੀ ਖੇਤਰੀ ਪਾਰਟੀ ਨੂੰ ਲੈ ਕੇ ਆਓ ਸਾਰੀਆਂ ਚੀਜ਼ਾਂ ਦੇ ਸਾਬ ਲਿੱਤੇ ਜਾਣਗੇ ਹਰ ਕੁਆਰੀ ਹੋਊਗੀ ਤੇ ਜਿਨ੍ਹਾਂ ਨੇ ਲੁਕਿਆ ਪੈਸਾ ਸਾਰਾ ਪੈਸਾ ਵਾਪਸ ਲੈ ਕੇ ਪੰਜਾਬ ਦੇ ਖਜ਼ਾਨੇ 'ਚ ਪਾਵਾਂਗੇ ਸ਼ਰਮ ਤੇ ਕਾਲੀ ਦਾ ਵਾਹਿਗੁਰੂ ਮੈਨੂੰ ਹੁਣੇ-ਹੁਣੇ ਦੱਸਿਆ ਗਿਆ ਕਿ ਐਸਐਸਪੀ ਮੈਡਮ ਨੇ ਆਪਣੇ ਡੀਐਸਪੀ Pritamdar Singh ਖਿਆਲ ਆਓ ਜੀ ਹਾਂ ਇਹਨਾਂ ਨੂੰ ਭੇਜਿਆ ਕਿ ਅਸੀਂ ਜੋ ਕੇਸ ਦਰਜ ਕੀਤੇ ਗਏ ਸਾਰਿਆਂ ਤੇ ਇਨਕੁਆਇਰੀ ਮਾਰ ਅਸੀਂ ਕਰਕੇ ਕੋਈ ਅਰੈਸਟ ਨਹੀਂ ਕਰਾਂਗੇ ਅੱਗੇ ਤੋਂ ਅੱਗੇ ਤੋਂ ਅੱਗੇ ਤੋਂ ਅੱਗੇ ਤੋਂ ਕੋਈ ਝੂਠਾ ਪਰਚਾ ਨਹੀਂ ਦਿੱਤਾ ਜਾਊਗਾ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਊਗਾ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਮੈਂ ਭੇਜਿਆ ਸਾਰੇ ਨਾਲ ਗੱਲ ਕੀਤੀ ਹੈ ਹਾਈ ਕੋਰਟ ਵੀ ਕਰ ਦਿੱਤਾ ਹੁਣ ਮੈਡਮ ਦਾ ਆਇਆ ਹੈ ਸ਼ਾਇਦ ਮੈਡਮ ਨੂੰ ਦੋਖਲੇ ਹੋਣਾ ਕਿ ਹੁਣ ਪੁਲਿਸ ਵਰਤੀ ਪਾਣੀ ਜ਼ਰੂਰੀ ਪੈ ਗਈ ਉਹਨੂੰ ਤਿਆਰ ਕਰਕੇ ਮੈਂ ਬੇਨਤੀ ਹੈ ਕਿ ਅੱਜ ਆਪ ਅਮਰੈਂਡਮ ਆਸੀ ਉਹ ਕਹਿੰਦੇ ਸਾਨੂੰ ਭੇਜ ਦਿਓ ਆ ਮੈਂ ਤੁਹਾਨੂੰ ਦੇ ਰਿਆ ਪਰ ਜੇ ਇਹਨਾਂ ਨੇ ਇੱਕ ਵੀ ਬੰਦਾ ਹੁਣ ਫੜਿਆ ਫਿਰ ਨਾ ਇੱਥੇ ਮੁੱਖ ਮੰਤਰੀ ਬਣੂਗਾ ਨਾ ਕੇਂਜਰੀਵਾਲ ਨਾ ਸਸੋੜੀਆ ਕਿਸੇ ਨੂੰ ਬਣ ਨਹੀਂ ਦੇਣਗੇ ਮਾਜੀ ਵਾਲੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਹ